ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਗੁਰਪ੍ਰੀਤ ਦੀ। ਅੰਮ੍ਰਿਤਸਰ ਕਲਾ ਨਾਮੇ ਸ਼ਾਹ ਵਾਲੀ ਗਲੀ ਪਰਿਵਾਰ ਵਾਲਿਆਂ ਨੇ ਲੱਗਿਆ ਆਪਣੀ ਨੌਕਰ ਰਾਣੀ ਤੇ ਚੋਰੀ ਕਰਨ ਦੇ ਇਲਜ਼ਾਮ। ਕੰਮ ਕਰਦੀ ਕਹਿੰਦੀ ਚਾਹ ਬਣਾ ਦੋ, ਚਾਹ ਬਣਾ ਕੇ ਦਿੱਤੀ ਅਤੇ ਅੰਦਰ ਜਾ ਕੇ ਬਹਿ ਗਈ। ਫਿਰ ਇੱਕਦਮ ਉੱਥੋਂ ਜਾਣ ਦੀ ਕਾਲੀ ਪਾ ਦਿੱਤੀ। ਪਰਿਵਾਰ ਵਾਲਿਆਂ ਦਾ ਕਹਿਣਾ ਅਲਮਾਰੀ ਨੂੰ ਤਾਂ ਲੋਕ ਲਗਾਇਆ ਹੀ ਨਹੀਂ ਸੀ, ਪਰ ਅਲਮਾਰੀ ਨੂੰ ਲੋਕ ਲੱਗਿਆ ਹੋਇਆ ਸੀ। ਪੁਲਿਸ ਨੇ ਇਸ ਸੰਬੰਧ ਵਿੱਚ ਕਹਿਣਾ ਹੈ ਪਰਿਵਾਰ ਵਾਲੇ ਆਪਣੀ ਨੌਕਰਾਨੀ ਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹਨ, ਵੈਰੀਫਾਈ ਕੀਤਾ ਜਾ ਰਿਹਾ ਹੈ।
ਅਹ ਕੀ ਨਾਮ ਹੈ ਜੀ ਤੁਹਾਡਾ?
ਮੋਨਿਕਾ।
ਅਹ ਮੋਨਿਕਾ ਜੀ, ਕੀ ਗੱਲ ਹੋਈ ਜਦੋਂ ਤੁਸੀਂ ਘਰੇ ਸੀ?
ਮੇਰੀ ਕੰਮ ਵਾਲੀ ਹੈਗੀ ਆ, ਉਹ ਮੇਰਾ ਸਮਾਨ ਚੁੱਕ ਕੇ ਲੈ ਗਈ ਆ ਗੋਲਡ। ਕੰਮ ਕਰਦੀ ਕਰਦੀ ਮੈਨੂੰ ਕਹਿੰਦੀ ਚਾਹ ਬਣਾ ਦਿਓ, ਚਾਹ ਬਣਾ ਕੇ ਦਿੱਤੀ ਆ ਤੇ ਅੰਦਰ ਜਾ ਕੇ ਬਹਿ ਗਈ ਆ। ਅੰਦਰ ਜਾ ਕੇ ਬੈਠੀ ਆ ਤੇ ਇੱਕਦਮ ਇਹਨੇ ਕਾਹਲੀ ਪਾ ਦਿੱਤੀ, ਮੈਂ ਚੱਲੀ ਚੱਲੀ ਚੱਲੀ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਮੈਂ ਦੇਖਿਆ, ਮੈਂ ਸਮਾਨ ਕੱਢਣਾ ਸੀ ਅਲਮਾਰੀ 'ਚੋਂ ਤੇ ਅਲਮਾਰੀ ਨੂੰ ਲੋਕ ਲੱਗਾ ਹੋਇਆ ਸੀਗਾ। ਮੈਂ ਕਿਹਾ ਲੋਕ ਤੇ ਮੈਂ ਲਾਇਆ ਹੀ ਨਹੀਂ ਹੋਇਆ। ਅਲਮਾਰੀ ਨੂੰ ਲੋਕ ਲਗਾ ਕੇ ਚਾਬੀ ਉੱਪਰ ਆ ਗਈ ਆ ਤੇ ਮੈਂ ਖੋਲ੍ਹਿਆ ਸਮਾਨ, ਮੈਂ ਪੈਸੇ ਗਿਣੇ, ਪੈਸੇ ਪਏ ਸੀਗੇ ਔਰ ਇਹਦੇ ਸਾਹਮਣੇ ਕੋਈ ਜਣਾ ਮੈਨੂੰ ਪੈਸੇ ਦੇ ਕੇ ਗਿਆ ਸੀ। ਮੈਨੂੰ ਲੱਗਾ ਕਿ ਇਹ ਪੈਸੇ ਨਾ ਲੈ ਗਈ ਹੋਵੇ ਵੀ ਜਿਹੜਾ ਲੋਕ ਲਗਾ ਕੇ ਰੱਖ ਗਈ ਆ। ਮੈਂ ਪੈਸੇ ਦੇਖੇ, ਪੈਸੇ ਪੂਰੇ ਸੀਗੇ। ਥੋੜ੍ਹੀ ਦੇਰ ਬਾਅਦ ਫਿਰ ਮੈਂ ਆਪਣਾ ਸਮਾਨ ਦੇਖਿਆ, ਡੱਬਾ ਖੋਲ੍ਹਿਆ, ਸਮਾਨ ਨਹੀਂ ਸੀਗਾ, ਸਮਾਨ ਖਾਲੀ ਪਿਆ ਸੀਗਾ। ਫਿਰ ਮੈਂ ਇਹਨੂੰ ਫੋਨ ਕੀਤਾ, ਕਹਿੰਦੀ ਮੈਂ ਅੱਜ ਕੰਮ ਤੇ ਨਹੀਂ ਆਉਣਾ, ਕੱਲ੍ਹ ਆਵਾਂਗੀ, ਤੇ ਆਈ ਨਹੀਂ। ਮੈਂ ਇੱਧਰ ਮੇਰੇ ਹਸਬੈਂਡ ਘਰ ਨਹੀਂ ਸੀਗੇ, ਮੈਂ ਫੋਨ ਕੀਤਾ ਇਹਨਾਂ ਨੂੰ, ਕਹਿੰਦੇ ਇੱਦਾਂ ਦਾ ਤੂੰ ਥਾਣੇ ਜਾ, ਰਿਪੋਰਟ ਵਗੈਰਾ ਲਿਖਾ। ਤੇ ਇਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਘਰ ਆ, ਤੈਨੂੰ ਘਰ ਆਉਣਾ ਪੈਣਾ, ਮੈਂ ਡਿੱਗ ਗਈ, ਮੈਨੂੰ ਸੱਟ ਲੱਗੀ ਹੈ। ਤੇ ਇਹ ਘਰ ਆਈ ਨਹੀਂ, ਤੈਨੂੰ ਮੈਂ ਥਾਣੇ ਗਈ ਰਿਪੋਰਟ ਲਿਖਾਉਣ, ਦੋ ਮੁਲਾਜ਼ਮ ਆਏ ਮੇਰੇ ਨਾਲ। ਇਹ ਆਂਦਿਆਂ ਨੂੰ ਘਰ ਬੈਠੀ ਸੀ, ਰੰਗ ਇਹਦੇ ਉੱਡ ਗਏ ਪੁਲਿਸ ਨੂੰ ਵੇਖ ਕੇ ਉਸੇ ਵੇਲੇ, ਤੇ ਮੰਨੀ ਨਹੀਂ ਹੈਗੀ। ਬੜਾ ਬਕਾਇਆ ਉਹਨਾਂ ਨੇ, ਬਹੁਤ ਬਕਾਇਆ, ਹੈ ਨਹੀਂ ਮੰਨੀ। ਥਾਣੇ ਵੀ ਗਏ ਆ, ਸਭ ਕੁਛ ਕੀਤਾ, ਬਟ ਸੁਣਵਾਈ ਨਹੀਂ ਹੋਣ ਡਈ। ਇਹਨੇ ਪਤਾ ਨਹੀਂ ਪੈਸੇ ਚਾੜਤੇ ਆ ਕੀ ਹੈ, ਸਰੇਆਮ ਰੌਲਾ ਪਾਉਣ ਡਈ ਹੈ ਕਿ ਕੋ ਤੁਸੀਂ ਸੀ ਡਿਵੀਜ਼ਨ ਜਿੱਥੇ ਮਰਜ਼ੀ ਚਲ ਜਾਓ, D S P, S H O ਜਿੱਥੇ ਮਰਜ਼ੀ ਚਲ ਜਾਓ, ਸਾਰੇ ਮੇਰੇ ਨਾਲ ਆ, ਕੋਈ ਵੀ ਸੁਣਵਾਈ ਨਹੀਂ ਤੁਹਾਡੀ। ਮੇਰਾ ਇੱਕ ਸੈੱਟ ਆ ਅਠੱਤੀ ਗ੍ਰਾਮ ਦਾ, ਸਤਾਰਾਂ ਗ੍ਰਾਮ ਦੀ ਚੈਨ ਆ, ਵਿੱਚ ਪੈਂਡਲ ਆ।
ਕਿੰਨੇ ਲੱਖ ਦਾ ਨੁਕਸਾਨ ਹੋ ਗਿਆ?
ਗਿਆ ਪੰਜ ਸਾਢੇ ਪੰਜ ਲੱਖ ਰੁਪਏ ਦਾ ਨੁਕਸਾਨ।
ਕੀ ਮੰਗ ਕਰਦੇ ਹੋ?
ਇਹੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ, ਸਾਨੂੰ ਸਾਡਾ ਸਮਾਨ ਦਵਾਇਆ ਜਾਵੇ, ਉਹਦੇ ਤੇ ਜ਼ੋਰ ਦਬਾਅ ਪਾ ਕੇ, ਕਿਉਂਕਿ ਉਹਦੀ ਉਹਨੂੰ ਕੁਛ ਨਹੀਂ ਕਿਹਾ ਜਾ ਰਿਹਾ। ਉਹ ਆਜ਼ਾਦ ਘੁੰਮਦੀ ਪਈ ਔਰ ਸਰੇਆਮ ਸਾਨੂੰ ਧਮਕੀਆਂ ਲਗਾ ਰਹੀ ਹੈ ਕਿ ਜੋ ਮਰਜ਼ੀ ਕਰ ਲਓ, ਤੁਹਾਨੂੰ ਕੁਛ ਨਹੀਂ ਮਿਲਣਾ ਜੀ। ਔਰ ਇਹਦੇ ਨਾਲ ਇਹਦਾ ਅ, ਸਾਡੀ ਗਲੀ ਦੇ ਵਿੱਚ ਹੈਗਾ, ਉਹਦੇ ਘਰ ਵੀ ਕੰਮ ਕਰਦੀ ਸੀਗੀ, ਉਹਦੇ ਨਾਲ ਬਹਿ ਕੇ ਡਰਿੰਕ ਕਰਦੀ ਆ, ਉਹ ਨਾਲ ਰਲਿਆ ਹੋਇਆ। ਉਹ ਪੂਰੇ ਚੱਕਰ ਲਗਾਉਂਦਾ ਰਿਹਾ ਸਾਡੇ ਘਰ ਕਿ ਪੂਜਾ ਨਹੀਂ ਆ ਰਹੀ, ਪੂਜਾ ਨਹੀਂ ਆ ਰਹੀ। ਮੈਂ ਕਿਹਾ ਦੱਸੋ ਕੀ ਕੰਮ ਹੈ? ਕਹਿੰਦਾ ਮੇਰੇ ਘਰ ਕੰਮ ਕਰ। ਮੈਂ ਕਿਹਾ ਤੁਹਾਡੇ ਘਰ ਕੀ ਕੰਮ ਕਰਦੀ ਹੈ? ਕਹਿੰਦਾ ਬਸ ਥੋੜ੍ਹੀ ਬਹੁਤੀ ਸਾਫ਼ ਸਫਾਈ ਕਰਦੀ। ਮੈਂ ਕਿਹਾ ਉਹਨੇ ਤਾਂ ਕਿਹਾ ਕਿ ਮੈਂ ਰੋਟੀ ਬਣਾਉਂਦੀ ਹਾਂ। ਕਹਿੰਦਾ ਨਹੀਂ, ਰੋਟੀ ਨਹੀਂ ਬਣਾਉਂਦੀ, ਸਾਫ਼ ਸਫਾਈ ਕਰਦੀ ਹੈ ਥੋੜ੍ਹੀ ਬਹੁਤ।
ਉਹ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਕਿ ਸਾਡਾ ਸਮਾਨ ਸਾਨੂੰ ਦਵਾਇਆ ਜਾਵੇ।
ਸਾਨੂੰ ਇਨਸਾਫ ਚਾਹੀਦਾ, ਇਨਸਾਫ।
ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪਰਮਵੀਰ ਸਿੰਘ ਹੈ ਜੀ।
ਕਿਹੜਾ ਇਲਾਕਾ ਜੀ?
ਅ, ਕਲਾ ਨਾਮੇ ਸ਼ਾਹ ਦੀ ਗਲੀ ਨੰਬਰ ਚਾਰ 'ਚ ਅਸੀਂ ਰਹਿੰਦੇ ਹਾਂ।
ਹੂੰ, ਕੀ ਗੱਲ ਹੋਈ ਨਾ?
ਤੇ ਸਾਡੇ ਘਰ ਇੱਕ ਸਾਲ ਤੋਂ ਕੰਮ ਕਰ ਰਹੀ ਸੀ ਇੱਕ ਕੰਮ ਵਾਲੀ, ਪੂਜਾ ਨਾਮ ਮੇਰਾ, ਕੰਬੋਜ ਵਾਲੀ ਗਲੀ 'ਚ ਰਹਿੰਦੀ ਇੱਥੇ ਭਲਵਾਨ ਕੁਲਚੇ ਵਾਲੇ ਦੇ ਨਾਲ ਹੀ। ਤੇ ਇਹ ਬੀਤੇ ਦਿਨ ਦੀ ਗੱਲ ਹੈਗੀ ਆ, ਪੰਦਰਾਂ ਦਿਨ ਹੋ ਗਏ ਅੱਜ ਅਸੀਂ ਬੜੇ ਖੱਜਲ ਖਰਵਾਰ ਹੋ ਰਹੇ ਹਾਂ। ਸੀ ਡਿਵੀਜ਼ਨ ਰਿਪੋਰਟ ਵੀ ਲਿਖਾਈ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਲਾਰੇ ਲੱਪੇ ਲਾ ਕੇ ਰੋਜ਼ ਭੇਜ ਦਿੰਦੇ। ਪਹਿਲਾਂ ਕਹਿੰਦੇ ਸੀ ਲੋਹੜੀ ਦੀਆਂ ਛੁੱਟੀਆਂ ਹੈਗੀਆਂ ਜੀ, ਥਾਣੇ 'ਚ ਤਾਂ ਕੋਈ ਛੁੱਟੀ ਹੁੰਦੀ ਨਹੀਂ। ਕਹਿੰਦੇ ਡੋਰਾਂ ਡਾਰਾਂ ਫੜਦੇ ਪਏ ਹਾਂ, ਤੁਹਾਡਾ ਕੰਮ ਬਾਅਦ 'ਚ ਹੋਏਗਾ, ਸਾਡੇ ਕੋਲ ਹੋਰ ਬੜੇ ਕੰਮ ਹੈਗੇ। ਅਸੀਂ ਆ ਗਏ, ਉਸ ਤੋਂ ਬਾਅਦ ਹਫ਼ਤਾ ਬੀਤਿਆ, ਫਿਰ ਰੋਜ਼ ਕਦੀ ਅੱਜ ਆ ਜਾਓ, ਕਦੀ ਕੱਲ੍ਹ ਆ ਜਾਓ, ਕਦੀ ਬਾਰਾਂ ਵਜੇ ਆ ਜਾਓ, ਸ਼ਾਮੀ ਆ ਜਾਓ, ਸਾਹਿਬ ਨਹੀਂ ਹੈਗੇ। ਬਸ ਸਾਡੇ ਗੱਲ ਨਹੀਂ ਕਰਦੇ ਪਏ, ਉਹ ਕੰਮ ਵਾਲੀ ਦੀ ਫੇਵਰ 'ਚ ਗੱਲ ਕਰਦੇ ਪਏ। ਫਿਰ ਮੈਨੂੰ ਉੱਥੇ ਇੱਕ ਸਲਵਿੰਦਰ ਸਿੰਘ ਹੈਗੇ ਐਸ ਆਈ, ਉਹ ਕਹਿੰਦੇ ਜੀ ਇਹਨੇ ਕੋਈ ਐਡਾ ਵੱਡਾ ਕ੍ਰਾਈਮ ਨਹੀਂ ਕੀਤਾ ਜਿਹੜਾ ਅਸੀਂ ਇਹਨੂੰ ਚੁੱਕ ਕੇ ਥਾਣੇ ਲੈ ਆਈਏ। ਦੱਸੋ ਭਾਜੀ, ਇਹ ਵੱਡਾ ਸਾਡਾ ਕ੍ਰਾਈਮ ਕਿਉਂ ਨਹੀਂ ਹੋਇਆ? ਪੰਜ ਲੱਖ ਦਾ ਸੋਨਾ ਲੈ ਗਈ ਚੁੱਕ ਕੇ। ਕੀ ਮੇਰੀ ਘਰ ਦੀ ਗੱਲ ਵੀ ਵੱਢ ਕੇ ਚਲੇ ਜਾਂਦੀ, ਸਾਨੂੰ ਇੱਥੇ ਕੋਈ ਘਰ ਇੱਕ ਅੱਧਾ ਜੀ ਮਾਰ ਜਾਂਦੀ, ਫਿਰ ਵੱਡਾ ਕ੍ਰਾਈਮ ਹੋਣਾ ਸੀ, ਫਿਰ ਇਹਨਾਂ ਨੇ ਉਹਨੂੰ ਚੁੱਕਣਾ ਸੀ। ਕਿਉਂ ਨਹੀਂ ਫੜਦੇ ਪਏ ਉਹਨੂੰ? ਲੇਡੀਜ਼ ਪੁਲਿਸ ਬੁਲਾਉਣ, ਉਹਨੂੰ ਕਿਉਂ ਨਹੀਂ ਹੱਥ ਲਾ ਸਕਦੇ? ਕਹਿੰਦੇ ਜੀ ਅਸੀਂ ਉਹਨੂੰ ਕੁਛ ਨਹੀਂ ਕਹਿ ਸਕਦੇ ਜੀ। ਲੇਡੀਜ਼ ਕਾਂਸਟੇਬਲ ਬੁਲਾਉਣ, ਉੱਪਰ ਚੜ੍ਹਾਈ ਕਰਨ। ਪੁਲਿਸ ਦਾ ਤੇ ਦੋ ਮਿੰਟ ਦਾ ਕੰਮ ਹੁੰਦਾ ਚੋਰ ਨੂੰ ਪਕਾਉਣਾ। ਭਾਜੀ, ਕੋਈ ਚੋਰ ਆ ਕੇ ਆਪਣੇ ਆਪ ਨਹੀਂ ਕਹਿੰਦਾ ਮੈਂ ਚੋਰੀ ਕੀਤੀ ਹੈ। ਉਹਨੂੰ ਇਹਨਾਂ ਨੇ ਟੱਚ ਨਹੀਂ ਕੀਤਾ, ਕੋਈ ਇੰਟਰੋਗੇਟ ਨਹੀਂ ਕੀਤਾ ਉਹਨੂੰ, ਅਜੇ ਤੱਕ ਮੂੰਹ ਰੂਪੀ ਪੁੱਛਦੇ ਪਏ ਨੇ। ਉਹਦੀ ਸੇਵਾ ਹੋਏਗੀ ਤੇ ਆਪਣੇ ਆਪ ਚੋਰ ਪਕਦਾ ਹੈ। ਪਰ ਸਾਨੂੰ ਇਨਸਾਫ ਚਾਹੀਦਾ। ਅਸੀਂ ਬੜੇ ਪਰੇਸ਼ਾਨ, ਬੜੇ ਦੁਖੀ ਹੈਗੇ ਭਾਜੀ। ਅੱਜ ਪੰਦਰਾਂ ਦਿਨ ਹੋ ਗਏ ਖਰਾਬ ਹੁੰਦੇ ਪਏ ਅਸੀਂ। ਮੈਂ ਤੇ ਮੇਰੀ ਘਰ ਦੀ ਰੋਜ਼ ਚੱਕਰ ਲਾਉਂਦੇ ਹਾਂ, ਸਵੇਰੇ ਸ਼ਾਮੀ ਰੋਜ਼ ਜਾਂਦੇ ਹਾਂ। ਅੱਜ ਫਿਰ ਅਸੀਂ ਜਾਣਾ ਜੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਗਏ, ਹੁਣ ਇਹ ਦਰਖਾਸਤ ਦਿੱਤੀ ਹੋਈ ਆ। ਹੁਣ ਸਾਨੂੰ ਥੋੜ੍ਹੀ ਉਮੀਦ ਹੈਗੀ ਹੈ। ਇੱਕ ਐਸ ਐਚ ਓ ਸਾਹਿਬ ਹੈਗੇ ਨੀਰਜ ਸ਼ਰਮਾ, ਉਹ ਬਹੁਤ ਹੀ ਅੱਛੇ ਆਦਮੀ, ਵਧੀਆ ਬੰਦੇ, ਉਹਨਾਂ ਨੇ ਸਾਡੀ ਸਾਰੀ ਗੱਲ ਸੁਣੀ ਹੈ। ਥੋੜ੍ਹੀ ਬਹੁਤੀ ਆਸ ਹੈਗੀ ਸਾਡੀ ਸੁਣੀ ਜਾਏਗੀ, ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਭਾਜੀ। ਬੜੇ ਪਰੇਸ਼ਾਨ ਹਾਂ, ਸਾਡਾ ਸਮਾਨ ਸਾਨੂੰ ਮਿਲਣਾ ਚਾਹੀਦਾ।
ਕਿੰਨੇ ਤੋਲੇ ਦਾ ਕਿੰਨੇ ਤੋਲੇ ਸੋਨਾ ਤੁਹਾਡਾ?
ਅਠੱਤੀ ਗ੍ਰਾਮ ਦਾ ਸੈੱਟ ਹੈਗਾ ਜੇ ਤੇ ਸਤਾਰਾਂ ਗ੍ਰਾਮ ਦੀ ਚੈਨ ਆ ਵਿਦ ਪੈਂਡਲ, ਸਾਢੇ ਪੰਜ ਤੋਲੇ ਸੋਨਾ ਹੈਗਾ ਭਾਜੀ ਸਾਡਾ, ਮਿਹਨਤ ਦੀ ਕਮਾਈ ਸਾਡੀ। ਇਹ ਮੇਰੀ ਵਹੁਟੀ ਦੇ ਪੇਕਿਆਂ ਦਾ ਸੈੱਟ ਹੈਗਾ ਸੀ, ਚੈਨ ਮੈਂ ਬਣਾ ਕੇ ਦਿੱਤੀ ਆ। ਅਸੀਂ ਮਿਹਨਤ ਕਰਦੇ ਭਾਈ, ਮਜ਼ਦੂਰੀ ਕਰਨ ਵਾਲੇ ਬੰਦੇ ਹੈਗੇ ਆ। ਸਾਡੇ ਨਾਲ ਬੜਾ ਮਾੜਾ ਧੱਕਾ ਹੋ ਰਿਹਾ, ਸਾਡੀ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਹੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਕਰਦੇ ਸਾਡਾ ਸਮਾਨ ਸਾਨੂੰ ਮਿਲੇ, ਸਾਨੂੰ ਇਨਸਾਫ ਚਾਹੀਦਾ। ਉਹਨੂੰ ਉੱਥੇ ਥਾਣੇ ਲਿਆਉਣ, ਧੂ ਕੇ ਦੋ ਮੁਲਾਜ਼ਮ ਭੇਜਣ ਘਰ, ਉਹਦੀ ਕੁਟਾਈ ਹੋਏ, ਕਟਾਪਾ ਚੜ੍ਹੇ ਤੇ ਆਪਣੇ ਆਪ ਬੋਲੇਗੀ ਉਹ। ਔਰ ਉਹਦੇ ਨਾਲ ਇੱਕ ਹੋਰ ਬੰਦੇ ਦਾ ਹੱਥ ਵੀ ਹੈਗਾ ਵਿੱਚ, ਸਾਨੂੰ ਸਾਰਾ ਪਤਾ ਹੈਗਾ ਵਾ। ਰਲ ਮਿਲ ਕੇ ਕੰਮ ਹੋਇਆ, ਮਿਲੀ ਭੁਗਤ ਕੰਮ ਹੋਇਆ ਵਾ।
ਠੀਕ। ਕੀ ਮਾਮਲਾ?
ਮਾਮਲਾ ਵੀ ਇੱਕ ਮੋਨਿਕਾ ਨਾਂ ਦੀ ਔਰਤ ਨੇ ਦਰਖਾਸਤ ਦਿੱਤੀ ਆ ਕਿ ਮੇਰੇ ਘਰ ਚੋਰੀ ਹੋਈ ਆ। ਉਹ ਆਪਣੀ ਨੌਕਰਾਣੀ ਤੇ ਇਲਜ਼ਾਮ ਲਾਉਂਦੀ ਆ, ਜਿਹੜਾ ਕਿ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਵਾ। ਜੋ ਇਹ ਜੋ ਉਹ- ਉਹਦਾ ਕੋਈ ਰੋਲ ਆਊਗਾ ਤੇ ਉਹ 'ਤੇ ਕਾਰਵਾਈ ਕੀਤੀ ਜਾਊਗੀ, ਨਹੀਂ ਤੇ ਉਹ ਉਹ ਸ਼ੱਕ ਦੇ ਆਧਾਰ ਤੇ ਉਹਨਾਂ ਤੇ ਅ, ਕਰ ਰਹੀ ਚੈੱਕ ਕਰ ਰਹੀ ਉਹਨੂੰ।
ਪੁੱਛਗਿੱਛ ਕੀਤੀ ਗਈ ਇਹਨਾਂ ਨੂੰ?
ਪੁੱਛਗਿੱਛ ਕੀਤੀ ਗਈ ਹੈ, ਫਿਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਸਾਹਮਣੇ ਆਊ, ਉਸ ਮੁਤਾਬਕ ਕਾਰਵਾਈ ਕੀਤੀ ਜਾਏ।
ਠੀਕ।